ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ ਭਾਈ ਸਾਰਿਆਂ ਨੂੰ। ਬਾਕੀ ਖੇਤਾਂ ਕੰਨੀ ਨੂੰ ਆਏ ਵੇ ਆ ਵੀ ਸਵੇਰ ਦਾ ਟਾਈਮ ਆ ਤਕਰੀਬਨ। ਅੱਜ ਚਲੋ ਓਸ ਜੀ ਪਈ ਵੀ ਆ, ਜਦ ਦੇਖਿਆ ਮੋਟਰ ਪਰ ਲਾਈਟ ਆਈ ਵੀ ਤੀ। ਵੀ ਕੱਲ੍ਹ ਵੀ ਹਵਾ ਨਹੀਂ ਚੱਲੀ ਹੈਗੀ, ਸਲਾਹ ਤੇ ਵੀ ਅੱਜ ਪਾਣੀ ਲਾ ਦਈਏ, ਕਿਉਂ ਹੁਣ ਖਾਲ ਨਹੀਂ ਖੁਰਚੋ ਵੀ, ਜੇ ਖਾਲ ਖੁਰਚੇ ਤਾਂ ਕੱਪੜੇ ਲੀੜੇ ਗਿੱਲੇ ਹੋ ਜਾਣੇ। ਵੀ ਦੇਖਦੇ 10 ਕੁ ਵਜੇ ਕਰਦੇ ਆ ਸਟਾਰਟ ਜਾ ਕੇ ਖਾਲ ਦਾ ਕੰਮ, ਫੇਰ ਗੈਲ ਦੀ ਗੱਲ ਵਾਲੇ ਸ਼ੁਰੂ ਕਰ ਦੂੰਗੇ, ਨਾਲ ਲਾਈਟ ਦਾ ਪਤਾ ਲੱਗ ਜੂਗਾ ਵੀ ਕਿੰਨਾ ਕੁ ਟਾਈਮ ਰਹਿੰਦੀ। ਹੁਣ ਲਾਈਟ ਦਾ ਪੱਕਾ ਜਿਹਾ ਟਾਈਮ ਨਹੀਂ ਹੈਗਾ। ਵੀ ਦੇਖੇ ਨਹੀਂ ਬੱਲਬ ਕਿੰਨੀ, ਗੌਰ ਨਹੀਂ ਕਰੀ ਹੈਗੀ, ਕਿਉਂਕਿ ਪਾਣੀ ਦੀ ਲੋੜ ਨਹੀਂ ਹੈਗੀ। ਵੀ ਕਦ ਕੁ ਆਉਂਦੀ ਆ, ਇਹ ਨਹੀਂ ਪਤਾ ਵੀ ਹੁਣ 8 ਘੰਟੇ ਆਉਂਦੀ ਆ ਕਿ 4 ਆਉਂਦੀ ਆ, 6 ਆਉਂਦੀ ਆ, ਕੋਈ ਸੁਰ ਜਿਹਾ ਨਹੀਂ ਹੈਗਾ। ਕੱਲ੍ਹ ਦੇਖਿਆ, ਕੱਲ੍ਹ ਸ਼ਾਮ ਨੂੰ ਵੀ ਚੱਲਦੀ ਤੀ। ਵੀ ਹੁਣ ਇਹ ਨਹੀਂ ਪਤਾ ਵੀ ਸਵੇਰ ਦੀ ਆਈ ਵੀ ਤੀ, ਬਾਕੀ ਪਤਾ ਕਰਦੇ ਆ, ਮਾੜਾ ਮੋਟਾ ਦੇਖਦੇ ਆ। ਵੀ ਕੱਲ੍ਹ ਜੇ ਹਾਂ ਪਤਾ ਹੁੰਦਾ ਸਵੇਰੇ ਸਾਝਰੇ ਆ ਜਾਂਦਾ ਲਾਈਟ ਨਾਲ, ਕੱਲ੍ਹ ਸਵਾਰਾਂ ਨੂੰ ਖਾਲ ਠੀਕ ਰਹਿਣਾ ਤਾ। ਚਲੋ ਹੁਣ ਦੇਖਦੇ ਆ 10 ਕੁ ਵਜੇ, 10-11 ਵਜੇ ਮਾਰਦੇ ਝੱਟ ਜਾ ਕੇ। ਜੇ ਅੱਜ ਨਾ ਭਰਿਆ ਤਾਂ ਕੱਲ੍ਹ ਨੂੰ ਭਰ ਦਾਂਗੇ, ਕਿਉਂ ਹੁਣ ਦੋ ਕੁ ਦਿਨ ਹੋ ਗਏ ਹਵਾ ਘੱਟ ਚੱਲੀ ਆ। ਵੀ ਕਣਕਾਂ ਨੂੰ ਪਾਣੀ ਦਾ ਵਧੀਆ ਚੱਲਦੀਆਂ ਮੋਟਰ ਤਕਰੀਬਨ ਸਭ ਨਾਲ ਛੱਡੀਆਂ ਵੀਆਂ। ਵੀ ਜਿੱਕਣਾ ਹੁਣ ਪਾਈਪ ਲਾਈਨ ਆਪਣੇ ਉਰੇ ਆ, ਉਰੇ ਚੱਲ ਸਕਦੀ ਹੈ, ਪਰ ਉਰੇ ਅਸੀਂ ਦੇਖ ਕੇ ਲਾਉਣਾ ਥੋੜ੍ਹਾ ਜਿਹਾ, ਦੱਸਿਆ ਵਾ ਵੀ ਵਿੱਚ ਹੈਗਾ ਮੀਂਹ। ਨੈੱਟ ਤਾਂ ਨਹੀਂ ਦੱਸਦਾ ਹੈਗਾ, ਪਰ ਉਹ ਦੱਸਦੇ ਆ, ਟੈਲੀਵਿਜ਼ਨ ਵਾਲੇ ਦੱਸਦੇ ਆ, ਅੱਜ ਦੱਖਣ ਦਾ ਸਾਹ ਜਿਹਾ ਹੈਗਾ ਮਾੜਾ ਮਾੜਾ। ਕਿਉਂ ਗਰਮੈਸ਼ ਕੱਲ੍ਹ ਬਹੁਤ ਗਰਮੈਸ਼ ਸੀ, ਵੀ ਗਰਮੈਸ਼ ਜੀ ਅੱਜ ਵੀ ਸਮਝ ਲਓ ਵੀ ਹੁਣ 8:30 ਦਾ ਟਾਈਮ ਹੋਇਆ, 8:45 ਦਾ, ਹੁਣੇ ਗਰਮੈਸ਼ ਜੀ, ਧੁੱਪਾਂ ਦਾ ਸੇਕ ਹੈਗਾ ਖਾਸਾ। ਵੀ ਹਵਾ ਦਾ ਮਾੜਾ ਮਾੜਾ ਰੋਕ ਜਿਹਾ ਜਿਹੜਾ ਹੈਗਾ ਦੱਖਣ ਦਾ ਹੀ ਹੈ, ਪੱਛੋਂ ਨਹੀਂ ਹੈਗੀ। ਜਿਹੜੀ ਪਹਿਲਾਂ ਚੱਲਦੀ ਸੀ ਪੱਛੋਂ ਬਹੁਤ ਤੇਜ਼ ਚੱਲਦੀ ਸੀ ਉਹ। ਵੀ ਚਲੋ ਦੇਖਦੇ ਅੱਜ ਜੇ ਲੋਟ ਲੱਗ ਗਿਆ ਤਾਂ ਅੱਜ ਲਾ ਦਾਂਗੇ ਪਾਣੀ। ਵੀ ਕਿਵੇਂ ਆ ਜਾਣੀ ਖਾਲ ਦਾ ਹੀ ਥੋੜ੍ਹਾ ਜਿਹਾ ਔਖਾ ਖੁਰਚਣੇ ਦਾ, ਕਿ ਉਹ ਓਸ ਜੀ ਜ਼ਿਆਦਾ, ਨਹੀਂ ਤਾਂ ਫਿਰ ਕੱਪੜੇ ਜਿਹੇ ਖਰਾਬ ਹੋ ਜਾਣੇ। ਵੀ ਇੱਕ ਜਾਂ ਖਾਲ ਖੁਰਚਣੀ ਪੈਣੀ ਆਪਾਂ ਨੂੰ ਜ਼ਰੂਰ, ਉਹ ਤਾਂ ਹੀ ਚੱਲਣਾ ਕੰਮ ਨੇ। ਜੇ ਖੁਰਚਦੇ ਫਿਰ ਮਿੱਟੀ ਗਾਰਾ ਜਿਹਾ ਖਾਸਾ ਹੋਈ ਜਾਂਦਾ ਗਿੱਲੇ ਜਿਹੇ ਹੱਥ ਕਰਕੇ। ਚਲੋ ਇੱਕ ਅੱਧੇ ਦਿਨ ਦਾ ਕੋਈ ਫਰਕ ਨਹੀਂ, ਬਾਕੀ ਦੇਖਦੇ ਆ ਕਿਵੇਂ ਦਾ ਬਣਾ ਪ੍ਰੋਗਰਾਮ ਬਣਦਾ, ਉਹ ਕਰਾਂਗੇ। ਵੀ ਪਹਿਲਾਂ ਹਲੇ ਦੁੱਲੇ ਪਾ ਗੇੜਾ ਮਾਰ ਕੇ ਆਉਂਦੇ, ਉਹਦੇ ਟਰਾਲੀ ਚੱਲਦਾ ਕੰਮ ਵਿਚਾਲੇ ਦਿਖਾਉਂਦੇ ਟਰਾਲੀ ਜਣੀ ਵਧੀਆ ਜਿਹੜੀ ਧਰੀ ਵੀ ਟਰਾਲੀ ਛੋਟੇ ਡਿਜ਼ਾਈਨ ਵਾਲੀ ਹੈ, ਹੌਲੀ ਹੌਲੀ ਤਿਆਰ ਹੋਏ ਤੇ ਪਤਾ ਲੱਗੂਗਾ। ਵੀ ਕੱਲ੍ਹ ਦਾ ਪਹਿਲਾਂ ਚੱਲਦਾ 85 ਵਾਲੇ ਬਣਾਇਆ ਵਾ, ਤਾਂ ਉਹ ਥੋੜ੍ਹਾ ਜਿਹਾ ਜਿਹੜਾ ਫਰੇਮ ਹੈ ਨਾ ਸਾਈਡ ਵਾਲੀ ਬਾੜ ਖੜ੍ਹੀ ਕਰਨੇ ਦੀ, ਉਹ 'ਚ ਬਲ ਪ੍ਰੈਸ ਪਰ ਪਵਾ ਕੇ ਲਿਆਇਆ ਤਾਂ ਪ੍ਰੈਸ ਤੇ ਥੋੜ੍ਹਾ ਜਿਹਾ ਵੱਧ ਪੈ ਗਿਆ ਤਾ। ਵੀ ਉਹਨੂੰ ਸਿੱਧਾ ਕਰਨੇ ਨੂੰ ਬਹੁਤ ਟਾਈਮ ਲੱਗ ਗਿਆ। ਕੱਲ੍ਹ ਥੋੜ੍ਹਾ ਜਿਹਾ ਸੁਰ ਵਿੱਚ ਬਣਾਉਣੀ ਆ ਨਾ, ਬਣਾ ਕੇ ਤਸੱਲੀ ਵਾਲੀ। ਵੀ ਦੇਖਦੇ ਕੱਲ੍ਹ ਉਹ ਫਿਰ ਪਹਿਲਾਂ ਘਣ ਬਥੇਰੇ ਚਲਾਏ, ਘਣਾਂ ਕਾ ਲੋਟ ਘੱਟ ਆਈ ਆ। ਬਾ ਫਿਰ ਇੱਕ ਆਪੇ ਜੁਗਾੜ ਜਿਹਾ ਬਣਾਇਆ ਉਹਨਾਂ ਨੇ, ਗੰਡਾਸੇ ਜਿਹੇ ਵਰਗਾ ਤਿੱਖਾ ਜਿਹਾ, ਉਹਨਾਂ ਫਿਰ ਸਾਰਾ ਉਹਦੇ ਘਰ ਬਲ ਵੀ ਪੈ ਜਾਣਾ ਤਾਂ ਆਪੇ ਘਰ ਉਰੇ। ਵੀ ਇੱਕਣ ਚਲੋ ਹੌਲੀ ਹੌਲੀ ਪਤਾ ਲੱਗੀ ਜਾਂਦਾ ਚੀਜ਼ ਦਾ ਫਿਰ ਇੱਕਣ। ਵੀ ਪਹਿਲਾਂ ਮਾਰ ਕੇ ਆਉਂਦੇ ਦੁੱਲੇ ਪਾ ਗੇੜਾ, ਇੰਨੇ ਨਾਲੇ ਟਾਈਮ ਹੋ ਜਾਊਗਾ ਆਪਣਾ, ਖਾਲ ਖੂਲ ਜੀ ਖੁਰਚ ਕੇ ਫਿਰ ਦੇਖਦੇ ਆ, ਜੇ ਲਾਈਟ ਰਹਿ ਗਈ ਫਿਰ ਛੱਡਦੇ ਆ ਪਾਣੀ ਵਧੀਆ, ਜੇ ਅੱਜ ਨਿਬੜ ਜਾਵੇ ਬੂਟੇ ਵਾਲੀ ਖਣ, ਇੱਥੇ ਆਪਾਂ ਦੇਖ ਕੇ ਲਾਵਾਂਗੇ ਅੱਟ ਕੇ ਥੋੜ੍ਹਾ ਜਿਹਾ। ਵੀ ਬਾਕੀ ਸਪਰੇਹਾਂ ਵਾਲਾ ਹਲੇ ਇੰਨਾ ਕੰਮ ਚੱਲਿਆ ਨਹੀਂ ਹੈਗਾ ਬਹੁਤਾ, ਬਿਮਾਰੀ ਜੀ ਤਾਂ ਹੈਗੇ, ਤੇਲਾ ਜਿਹਾ ਲੱਗ ਗਿਆ ਦੇਖਣ ਜ਼ਰੂਰ। ਵੀ ਹੁਣ ਹੋ ਜਵੇ ਤਾਂ ਵਧੀਆ। ਬਾਕੀ ਚਲੋ ਦਿਖਾਉਂਦੇ ਜੀ ਕਾਰੋਬਾਰ ਜਿਹੜੇ ਚੱਲਦੇ ਆਪਾਂ ਤੁਹਾਨੂੰ ਸਾਰੇ ਵੀਡੀਓ ਦੇ ਵਿੱਚ।
ਉਹ ਕੱਟ ਟਰਾਲੀ ਨੇੜੇ ਜੇ ਕੱਲ ਤਾਂ ਇਹਨਾਂ ਵਾੜਨਾ ਹੀ ਨਾਸ ਮਾਰਤਾ ਸਿੱਧੀ ਕੰਨ 'ਚ।
ਉਹ ਸਾਲੀ ਉੱਪਰ ਅੰਦਰ ਫਿਰਦੀ ਆ, ਬਾਹਰ ਫਿਰਦੀ ਕਿੱਧਰ ਗਿਆ ਲੈ।
ਆਹ ਮੁਰਲੀ ਚਾਦਰ ਵੱਢੀ ਪਈ ਹੈ।
ਉਹ ਮਸੜਾ।
ਇਹ ਵੀ ਟਰਾਲੀ ਦੀ ਆ।
ਹੈ?
ਆਹ ਪੱਤੀ ਵੀ ਟਰਾਲੀ ਦੀ ਉਹ।
ਨਾ ਨਾ, ਇਹ ਹੁਣ ਚੁੱਲ੍ਹਾ ਬਣਾਉਣਾ ਫਾਲਿਆਂ ਦਾ।
ਹਾਂ ਵੀ ਹੋਗਾ, ਮੈਂ ਕਿਹਾ ਕਹਿੰਦਾ ਵੀ ਇਹ ਕਿੱਥੇ ਲੱਗਣੇ। ਅੱਛਾ।
ਪੱਤੀ ਦੇ ਲੈ, ਕਹੀ ਮੋਟੀ ਲਾਉਣ ਲੱਗੇ ਫਾਲਿਆਂ ਦੀ। ਆ ਲੈ ਦੇਖ।
ਨਹੀਂ ਨਹੀਂ, ਮੈਨੂੰ ਪਤਾ, ਦਿਖਦੀ ਹੈ, ਦਿਖਦੀ ਹੈ, ਦਿਖਦੀ ਹੈ।
ਆਮ ਅਸੀਂ ਘੱਟ ਲਾਉਂਦੇ, ਕਹਿੰਦੇ ਮੋਟੀ ਲਾਉਣੀ ਅਸੀਂ ਕਿਹਾ ਮੋਟੀ ਲਵਾ ਭਾਈ, ਜਿੰਨੀ ਮੋਟੀ ਲਵਾਈ ਜਾਊ ਉਹਨੇ ਉਹਦੇ ਕਾਰਨ ਵਜਨ ਵਧੀ ਜਾਣਾ ਦੂਏ ਪਾਸੇ ਨੂੰ, ਦੂਏ ਪਾਸੇ ਨੂੰ ਵਜਨ ਵਧੀ ਜਾਣਾ ਹੈ ਕਿ ਨਹੀਂ?
ਨਾ ਨਾ, ਠੀਕ ਹੈ। ਵਜਨ ਹੀ ਵਧਣਾ, ਵਜਨ ਹੀ ਵਧਣਾ, ਗੱਲ ਤਾਂ ਠੀਕ ਹੈ। ਆ ਗਈ ਲੋਟ ਕਿ ਨਹੀਂ ਹੁਣ?
ਉਹਦੇ ਲੋਟ ਆਉਣ ਤੇਰੇ ਸਾਹਮਣੇ ਮਦਦ ਚਲਾਉਂਦੇ ਖੜੇ ਕਰੇ ਨੇ ਘਰ ਚਲਾ ਕੇ, ਹਾਲੇ ਵੀ ਨਹੀਂ ਲੋਟ ਆਈ। ਮੈਂ ਮਦਦ ਸਿੱਧੀ ਹੋਈ ਘਰ ਚਲਾ ਚਲਾ ਕੇ, ਹੁਣ ਤਾਂ ਰਗੜਾ ਪੈ ਗਿਆ ਮਾਰ ਮਾਰ ਘਰ ਲਾ।
ਚੱਲ ਹੋ ਜਨੇ ਰੰਗ ਚ ਆ ਜਨੇ ਲੋਟ।
ਨਾ ਤਾਂ ਗ੍ਰਾਈਂਡਰ ਬਾਜਣਾ ਸਾਫ ਹੋਣੀ ਹੈਗਾ, ਮੋਡੀਫਿਕੇਸ਼ਨ ਹੋਣੀ ਹੈ ਇਹਦੀ ਪੂਰੀ ਯਾਰ। ਫੇਰ
ਇਹ 5 ਬਾਈ 8 ਦੀ ਹੈ।
7 ਦੀ।
5 7 ਨਾ 4 7 ਦੀ।
4 7 ਦੀ ਆ ਇਹ।
ਉੱਪਰ ਪੰਜੇ ਹੋ ਗਈ ਸਮਝ ਲਾ, ਉੱਪਰ ਪੰਜ ਹੋ ਗਈ।
ਉੱਪਰ ਤਾਂ ਪੰਜੇ ਹੋ ਗਈ, ਉੱਪਰ ਤਾਂ ਵੱਧ ਹੋ ਗਿਆ।
ਪੰਜ ਦੇ ਉੱਪਰ ਹੋ ਗਈ, ਉੱਪਰ 5.25 ਹੋ ਗਈ।
ਮੈਂ ਤੂੰ ਥੱਲੇ ਆ 4 ਹੈ।
ਥੱਲੇ 4 ਆ ਜੀ। 62.5 ਇੰਚ ਉੱਪਰ ਤੋਂ।
80 ਪੰਜ ਦੀ ਹੈ।
ਠੀਕ ਹੈ।
ਮੈਂ ਕਿਹਾ ਵੀਡੀਓ ਪਾਈ ਸੀ ਤੁਹਾਨੂੰ ਟਰਾਲੀ ਵਾਲੀ, ਮੈਂ ਕਿਹਾ ਉਹ ਜਿਹੜੇ ਚੱਛੇ ਲੈ ਵੀ ਜਿਹੜਾ ਮੱਝ ਦਾ ਫਾਰਮ ਲਿਖਿਆ ਵਾ, ਉੱਪਰ ਲਾਉਣੇ ਆਪਾਂ ਨੇ ਚੱਛੇ ਥੱਲੇ, ਉਹਦੇ ਥੱਲੇ ਲਿਖਣਾ ਆਪਾਂ ਨੇ, ਮੰਨ ਲਓ ਕੁਝ ਵੀ ਲਿਖ ਲਓ ਆਪਣਾ ਮਾਲ ਨਿਆਣੇ ਵਾਲੇ
62.5 ਇੰਚ ਮੈਂ ਮਿਣੀ ਆ ਉਹ ਆ ਚਾਦਰ ਨੂੰ, ਚਾਦਰ 62.5 ਆ। ਹਾਂ ਲਾ ਲੈ।
ਟਾਂਕਾ ਲੱਗਦਾ, ਟਾਂਕਾ ਲੱਗਦਾ ਤਾਂ ਨਾਲ ਤੇਰਾ। ਟਾਂਕਾ ਲੱਗਦਾ ਨਾਲ।
ਚੱਲਦਾ ਟਰਾਲੀ।
ਪਿੱਛੇ ਨੂੰ ਤਾਂ ਰਹਿਣ ਦੇ, ਫੇਰ ਕੋਣ ਪੈਣੀ ਆ। ਗੱਡੀ ਤਾਂ ਨਹੀਂ ਹੈਗੀ, ਰਹਿਣ ਦੇ ਕੋਈ।
ਅਰੇ ਪੂਰਾ ਗੁਟਕਾ ਲਾ ਦੇ, ਪੂਰਾ ਗੁਟਕਾ ਲਾ ਦੇ।
ਗੱਡੀ ਆ ਹੁੱਕਾ ਤਾਂ ਮੂਹਰੇ ਪਿਆ ਹੀ ਆ।
ਹੋਰ ਕਿਆ?
ਆਹ ਲਾ ਲਾ ਫੜਵਾ ਲੱਗ ਲਾ ਕੇ ਸਾਲੇ।
ਆਏ ਐ ਨਹੀਂ ਆਊਗਾ।
ਗਾਡਰ ਬਾਹਰ ਤਾਂ ਨਹੀਂ ਗਿਰਦੀ ਹੈ, ਗਿਰ ਜੂਗੀ।
ਉਹ ਗਿਰਦੀ ਤਾਂ ਨਹੀਂ।
ਪਿੱਛੇ ਨੂੰ ਕਰਦਾ ਫਿਰ ਤਾਂ ਨਹੀਂ ਗਿਰਦੀ ਉਹ।
ਆ ਲੈ ਇਹਦੇ ਬਣਾ ਦੇ ਗੁਟਕੇ ਨਾ।
ਬਸ ਆ ਗਿਆ ਇੱਥੇ ਹੀ। ਬਾਹਰ ਤਾਂ ਨਹੀਂ ਗਿਰਦੀ ਹੈਗੀ। ਹਾਂਜੀ।
ਲੈ ਪੰਜ ਰੱਖ ਲਾ। ਲੈ ਹੁਣ ਮੈਂ ਪੰਜ ਲਾ ਲਵਾਂ।
ਆਨਾ ਮੂੰਹ ਨੂੰ ਖੁੱਲਾ ਕਰ ਦਈਏ।
ਮੈਂ ਕਹਿੰਦਾ ਦਵੱਲੇ ਖੁੱਲਾ ਰਹਿਣ ਦੇ।
ਬੋਲੀ ਖੁੱਲਾ ਨਹੀਂ ਆ। ਆਹ ਵੀ ਠੀਕ ਹੈ, ਜਿੱਧਰ ਮੈਂ ਗੱਡੀ ਉਤਰੀ ਜਾਓ ਹੈ।
ਆਹੋ, ਦਵੱਲੇ ਹੀ ਹੁੱਕਾਂ ਲਾ ਦੇ, ਜਿੱਧਰ ਨੂੰ ਮਰਜ਼ੀ ਖੋਲਤੀ, ਜਿੱਧਰ ਨੂੰ ਮਰਜ਼ੀ ਪਾ ਲੈ।
ਜਿੱਧਰ ਮਰਜ਼ੀ ਲਾ ਲਾ। ਜਿੱਦਾਂ ਗੱਬੇ ਕਰਦੀ ਹੈ।
ਹੂੰ।
ਵਿੱਚੋਂ ਕੱਢ ਦਿੰਦੇ ਕੱਖ ਨਹੀਂ ਕੱਢ।
ਮਾਸਟਰ ਨੇ ਕੱਲ ਪੁੱਛੀ, ਕਹਿੰਦਾ ਕਿਆ ਬਣਦਾ, ਕਿਆ ਬਣਦਾ, ਕਹਿੰਦਾ ਕਿੱਧਰ ਨੂੰ ਜੰਗੇ ਹੁਣ ਪਤਾ ਲੱਗਦਾ ਕਿੱਧਰ ਨੂੰ ਖੜੀ ਆ ਹੁਣ।
ਹੁਣ ਪਤਾ ਲੱਗਿਆ ਮੈਨੂੰ ਤਾਂ ਤੁਹਾਡਾ ਉਹਦੇ ਨਹੀਂ ਪਤਾ ਲੱਗਿਆ ਵੀ ਕਿੱਧਰ ਨੂੰ ਬਾਲਟੀ ਖੜੀ ਕਰਨੀ ਹੈ, ਕਿੱਧਰ ਨੂੰ ਫੈਟ ਕੱਢੀ ਗਏ ਤੁਸੀਂ।
ਮਾੜਾ ਨਹੀਂ ਪਤਾ, ਮਾਸਟਰ ਨੂੰ ਪਤਾ ਲੱਗਦਾ।
ਮੈਂ ਹੋਰ ਢੰਗ ਨਾਲ ਨਾ ਖੜੀ ਕਰੀ, ਉਹ ਹੋਰ ਪਾਸੇ ਨੂੰ ਕਰਿਆ ਉਹਨੂੰ।
ਇਹਦੇ ਹੋਰ ਪਾਸੇ ਕੱਢੀ ਜਾਂਦੇ ਆ।
ਹੂੰ।
यही तो भाई प्रॉब्लम है इसमें।
ਲਓ ਜੀ, ਹੁਣ ਬਣਦੀ ਜਾਂਦੀ ਸ਼ੇਪ ਟਰਾਲੀ ਦੀ।
ਠੀਕ ਆ, ਠੀਕ ਆ। ਹੈ ਠੀਕ ਆ, ਠੀਕ ਨਹੀਂ ਹਾਂ ਅਰੇ ਇੱਧਰ ਇੱਧਰ ਆਉਂਦਾ ਨਾਲੇ ਯਾਰ ਹਮ ਪੁੱਠੀ ਨਹੀਂ ਚੱਕ ਜਾ, ਇੱਧਰਲੇ ਉੱਧਰ ਤਾਂ ਨਹੀਂ ਗੱਲ ਕਿਤੇ। ਕੱਲ ਦਾ ਟੰਗ ਜਿਹਾ ਪਤਾ ਨਹੀਂ ਆਇਆ ਨਾ ਉਧਰ ਪਾਸਾ ਬਾਹਰ ਦੇ ਲਿਖਿਆ ਵਾ।
ਲੱਕੜੀ ਦੇ ਜਿਹੜੇ ਦਰਵਾਜ਼ੇ ਬਣਾਉਂਦੇ ਨੇ, ਉਹ ਨਿਸ਼ਾਨੀ ਲਾ ਲਾ ਦਿੰਦੀ ਆ ਵੀ ਇੱਕ ਪਾਸਾ ਇੱਕ ਨੰਬਰ ਹੈ।
ਉਹ ਚੱਲ ਕੋਈ ਤਾਂ ਇੱਕ ਨੰਬਰ ਹੋ ਜਾਣਾ ਹੁਣ, ਇੱਧਰ ਨੂੰ ਉੱਧਰ ਨੂੰ ਸਹੀ ਤੇ ਮਾਸਟਰ ਇਹਦਾ ਆਪਣੇ ਹੱਥ ਦਾ ਫੇਰ ਫੇਰ
ਹਾਂ ਨਾ, ਉਹ ਜੇ ਲੱਗਿਆ ਵਾ ਨੰਬਰ ਫਿਰ ਆ ਘੁੰਮਣ ਘੇਰੀ ਨਹੀਂ ਨਾ ਪੈਂਦੀ ਹੈਗੀ। ਜਿਹੜੇ ਹੌਲਾ ਜਿਹਾ ਸਮਾਨ ਜਿਹੜਾ ਚੱਕ ਕੇ ਘੁਮਾਈ ਜਾਣਾ ਇਹ।
ਗੱਲ ਤਾਂ ਠੀਕ ਹੈ।
ਹੂੰ
ਕਰ ਲੈਂਦੇ ਨੇ।
ਮਿਲ ਗਏ ਨਾ ਹੁਣ ਖੂੰਜੇ ਨਾ।
ਹਾਂਜੀ। ਕੰਮ ਲੱਭਣਾ ਪੈਂਦਾ ਆ ਚਾਦਰ ਦੇ ਬਰਾਬਰ ਤਰੀਕ ਮਾੜੀ ਮੋਟੀ ਹੋਣੀ ਹੈ। ਇਹਨਾਂ ਬਰਾਬਰ ਹੈ ਪੂਰੀ ਆਹ ਬਰਾਬਰ ਆਉਂਦੀ ਥੋੜੀ ਇੱਧਰ ਕਰ ਲਾਂਗੇ ਉਹ ਸਹੀ ਹੈ ਨਾ। ਭਾਈ ਅੰਦਰ ਹੀ ਹਵਾ ਖਾਣ ਵਾਲੀ ਉਹ ਲਾ ਦੇ, ਕੋਈ ਚੱਕਰ ਨਹੀਂ ਲਾ ਦੀ ਰੰਗ
ਬਾਕੀ ਵਾਲੇ ਟਾਂਕੇ ਲਾ ਕੇ ਖੜਾ ਤੇ ਬਾਈ, ਫਿਰ ਰੀੜ ਵੱਜੂਗੀ ਸਾਰੀ ਨੂੰ।
ਤੇ ਸਾਲੀ ਇੱਧਰ ਵੀ ਥੱਲੇ ਵੱਧ ਪਟਣੀ ਥੋੜੀ ਯਾਰ ਹੂੰ ਪਰ ਫਾਲਤੂ ਨਾ ਥੱਲੇ ਲਾ ਦੇ ਥੱਲੇ ਥੱਲੇ ਆ ਉੱਪਰ ਹੋਣੀ ਗੱਲ ਥੱਲੇ ਲਾ ਮੇਰੇ ਥੱਲੇ ਥੋੜੀ ਯਾਰ ਪਤਾ ਬਰਾਬਰ ਕਰਨਾ ਥੱਲੇ।
ਗੱਬੇ ਲੱਗੀ ਵੀ ਆ ਨਾ ਥੱਲੇ ਨੂੰ ਤੇਰੀ ਗੱਬੇ ਦੇ
ਲਾਟ ਨੂੰ ਤਿੰਨ ਪਾਉਣਾ ਕਿ ਉਧਰਲੇ ਦੋਏ ਬਹੁਤ ਆ?
ਹੱਚ ਕੇ।
ਕਾਚ
ਮੁਰਲੀ ਸਾਈਡ ਦੋਏ ਬਹੁਤ ਆ।
ਦੋਏ ਦੋ ਐਂਗਲ ਦੇ ਬਰਾਬਰ ਕਰ ਦਈਏ। ਐਂਗਲ ਦੇ ਬਰਾਬਰ ਨਹੀਂ ਜਾਣੀ, ਚਾਦਰ ਦੇ ਬਰਾਬਰ ਜਾਣੀ ਹੈ ਉੱਪਰ। ਚਾਦਰ ਦੇ ਬਰਾਬਰ ਹਾਂ ਲੈ ਆ, ਚਾਦਰ ਦੇ ਬਰਾਬਰ ਕਰ। ਇਹ ਵੀ ਫਾਲਤੂ ਨਾ ਬਰਾਬਰ ਹੈ, ਮੇਰੇ ਨਹੀਂ ਕਰਦੇ ਚੱਲ ਲਾ ਹੱਥ ਨੂੰ ਥੱਲੇ।
ਹੈ
ਹਾਂ ਹੈ ਆਈ ਮਾਰੀ ਨਾ ਛੇ ਸੀਗੀ ਅਸਲ ਆਹ ਨਹੀਂ ਤਾਂ ਵੈਲਡਿੰਗ ਜੋਗੀ ਚਾਹੀਦੀ ਦੀ ਜਗ੍ਹਾ ਮਾੜੀ ਹਵਾ ਸਮਾਨ ਆਹ ਪੱਧਰੇ ਕਰ ਲਈ ਆਪਣੇ, ਜੇ ਵੱਧ ਘੱਟ ਹੋਏ ਨਾ ਆ ਵੱਧ ਲੱਗਦਾ।
ਆਹ ਤਾਂ ਖੁੰਝਾ ਲੱਗਦਾ
ਹਾਂ, ਇਹਦਾ ਬਰੈਂਡਰ ਵੱਜ ਗਈ ਕੁਝ ਕਹਿੰਦੇ, ਵੱਧ ਦਾ ਇਲਾਜ ਹੁੰਦਾ, ਘੱਟ ਦਾ ਇਲਾਜ ਨਹੀਂ ਹੁੰਦਾ ਕੋਈ।
ਇਹਨੂੰ। ਹੁਣ ਐ ਕਰੀਏ, ਇਹ ਥੱਲੇ ਵਾਲੇ ਪਾਸੇ ਟੱਕ ਲਾ ਦਈਏ ਹੁਣ ਥੱਲੇ, ਹਨਾ?
ਕਿਹੜੇ ਹੂੰ ਬਾਹਰ ਆ ਨਾ, ਆਫਿਸ ਤੋਂ ਬਾਹਰ ਜਾਣੀ, ਜਦੋਂ ਬਾਹਰ ਲੱਗਿਆ ਥੋੜੀ ਬਾਹਰ ਆਉਂਦੀ ਹੈ, ਥੋੜੀ ਬਾਹਰ ਆਉਂਦੀ ਹੈ। ਇਹ ਦੱਬੋ ਤਾਂ ਲਾਵਾ ਠੀਕ
ਲਓ ਜੀ, ਪਹੁੰਚ ਗਏ ਮੋਟਰ ਪਰ। ਵੀ ਛੱਡਤੀ ਅੱਜ ਆਪਾਂ ਨੇ ਵੀ ਕਣਕ ਨੂੰ। ਹਵਾ ਕੱਲ੍ਹ ਵੀ ਬਹੁਤ ਘੱਟ ਚੱਲੀ, ਪਰਸੋਂ ਚੌਥੇ ਜੇ 4-5 ਦਿਨ ਬਹੁਤ ਵਧੀਆ ਜੇ ਹਵਾ ਜ਼ਿਆਦਾ ਚੱਲੀ ਹੈ, ਜਾਂ ਮੋਟਰਾਂ ਜੇ ਘੱਟ ਦੀਆਂ, ਹੁਣ ਤਾਂ ਤਕਰੀਬਨ ਸਭ ਦੀਆਂ ਚੱਲਦੀਆਂ ਮੋਟਰਾਂ। ਵੀ ਹੋ ਗਏ ਥੋੜ੍ਹਾ ਜਿਹਾ ਲੇਟ, ਕਿਉਂ ਲਾਈਟ ਦਾ ਨਹੀਂ ਪਤਾ ਵੀ ਕਿਹੜੇ ਟਾਈਮ ਆਉਂਦੀ ਸੀ। ਆ ਗਈ ਅੱਜ ਥੋੜ੍ਹਾ ਸਾਝਰੀ ਲਾਈਟ। ਵੀ ਆਪਾਂ ਨੇ ਛੱਡਤੀ ਦੋ ਕੁ ਕਿਆਰੇ ਨੂੰ ਸਮਝ ਲਓ, ਮੂਹਰੇ ਖੁਰਚ ਦੀ ਖਾਲ। ਵੀ ਉਹ ਤੋਂ ਬਾਅਦ ਦਿੱਤੀ ਚਲਾ ਹੁਣ ਆਪਾਂ ਨੇ। ਗਾਹਾਂ ਖਾਲ ਗੈਲ ਦੀ ਗੱਲ ਖੁਰਚੀ ਜਾਵਾਂਗੇ। ਇੱਕ ਥੋੜ੍ਹਾ ਜਿਹਾ ਨੁਕਸਾਨ ਨਾ ਆ, ਥੋੜ੍ਹੀ ਜਿਹੀ ਆਪਾਂ ਨੇ ਇੰਨੀ ਕੁ ਛੱਡ ਲਈ ਦੀ ਖਾਲ ਕਿ ਇੱਥੇ ਤੇ ਚੱਲ ਜਾਣਾ ਰੋੜੂ ਜਿਹਾ, ਗਾਹਾਂ ਉੱਥੇ ਤੇ ਫਿਰ ਸਾਫ਼ ਕਰਤੀ। ਜਿੱਥੇ ਤੇ ਗਾਹਾਂ ਭਰ ਕੇ ਚੱਲਣੀ ਹੈ। ਇੱਥੇ ਡੌਲ ਵੀ ਬਥੇਰੀ ਬੜੀ ਉੱਚੀ ਲੱਗੀ ਵੀ ਹੈ। ਮਹਾਂ ਚਲੋ ਚੱਲਦੀ ਕਰੇ, ਜਿੰਨੇ ਨੂੰ ਖੁਰਚਣੀ ਇੰਨੇ ਨੂੰ ਕਿਆਰਾ ਭਰ ਜਾਣਾ। ਵੀ ਤਕਰੀਬਨ 15 ਕੁ ਮਿੰਟ ਲੱਗਦੇ ਸਾਰੇ ਕਿਆਰਾ ਭਰਨੇ ਨੂੰ। ਬਾਕੀ ਆਹ ਇੱਥੇ ਤੇ ਦਿੱਤੀ ਆਪਾਂ ਨੇ ਖੁਰਚ ਹੁਣ। ਵੀ ਦੋ ਤਿੰਨ ਕੁ ਕਿਆਰਿਆਂ ਦੀ ਖੁਰਚ ਕੇ ਪਾਣੀ ਛੱਡਤਾ। ਹੁਣ ਗੈਲ ਦੀ ਗੱਲ ਖੁਰਚੀ ਜਾਵਾਂਗੇ। ਕੋ ਥੋੜ੍ਹਾ ਜਿਹਾ ਨਾ ਨੁਕਸਾਨ ਕਰਿਆ ਵਾ ਸੂਰ ਨੇ, ਵੀ ਅੱਗੇ ਸੂਰ ਕਦੇ ਆਇਆ ਨਹੀਂ ਹੈਗਾ। ਆਹ ਇਹਨਾਂ ਨੇ ਨੇਤਰਾਂ ਨੇ ਕੱਲ੍ਹ ਸਰੋਂ ਨੂੰ ਲਾਇਆ ਹੋਣਾ ਪਾਣੀ ਉਰੇ। ਆਹ ਦੇਖੋ, ਇਹਦੇ ਵਿੱਚ ਨੂੰ ਵੀ ਲੰਘਿਆ ਵਾ, ਆਹ ਲਿਖਿਆ ਵਿੱਚ ਨੂੰ। ਵੀ ਸੂਰੀ ਦੀ ਬਚੇ ਵਾਲੀ ਹੁਣ ਹੈ, ਜਿੰਨੀਆਂ ਵੀ ਸੂਰੀਆਂ ਬਚੇ ਵਾਲੀਆਂ। ਇਹ ਖਾਲ ਵਿੱਚ ਵੀ ਪਾਣੀ ਟੁੱਟਿਆ ਵਾ ਤਾਂ ਇਹਨਾਂ ਦਾ। ਖਾਲ 'ਚ ਪਾਣੀ ਟੁੱਟਣ ਕਰਕੇ ਨਾ ਖਾਲ 'ਚ ਕਈ ਜਗ੍ਹਾ ਢਾਈ ਵੀ ਹੈ ਖਾਲ ਉਹਨਾਂ ਨੇ। ਵੀ ਇੱਕਣ ਹੈ। ਚਲੋ, ਇਹ ਦੋ ਕੁ ਕਿਆਰੇ ਆਪਾਂ ਨੇ ਛੱਡ ਤੇ, ਤੀਏ ਨੂੰ ਛੱਡਤਾ ਪਾਣੀ। ਬਾਕੀ ਆਪਾਂ ਨੇ ਗੈਲ ਦੀ ਗੱਲ ਸਾਫ਼ ਕਰੀ ਜਾਣੇ, ਛੱਡੀ ਜਾਣਾ, ਫਿਰ ਇੱਧਰ ਨੂੰ ਬਾਅਦ 'ਚ ਛੱਡਾਂਗੇ। ਵੀ ਇੰਨਾ ਹਲੇ ਬਹੁਤਾ ਵੀ ਨਹੀਂ ਹੈਗਾ ਵੀ ਪਾਣੀ ਜ਼ਰੂਰ ਮੰਗਦੀ, ਵੈਸੇ ਲੱਗ ਜਾਵੇ ਹੁਣ ਠੀਕ ਹੈ। ਕਿਉਂ ਅੱਜ ਦੇਖੋ ਹਵਾ ਜਮਾਂ ਹੀ ਬੰਦ ਹੈ, ਲੈ ਪੱਤਾ ਵੀ ਨਹੀਂ ਹਿਲਦਾ ਹੈਗਾ, ਐਨ ਖੜ੍ਹੇ ਆ। ਬਾਈਕਾਂ ਨਾਲ ਦਿਹਾੜੀ ਲੰਘ ਗਈ, ਤਕਰੀਬਨ 2.5 ਕੁ ਘੰਟੇ ਦਾ ਕੰਮ ਆ ਆਪਣਾ, ਜੇ ਲਾਈਟ ਰਹਿ ਗਈ। ਬਾਕੀ ਦੇਖਦੇ ਆ ਕਿਆ ਬਣਦਾ। ਸੂਰਾਂ ਦਾ ਥੋੜ੍ਹਾ ਜਿਹਾ ਨਾਸ ਵੱਧ ਮਾਰਿਆ ਪਤਾ। ਦੇਖੋ, ਇੱਕ ਨਾ ਡੋਲਾਂ ਡੂਲਾਂ ਦੀਆਂ ਪੱਟੀਆਂ ਪਈਆਂ, ਥੋੜ੍ਹੀ ਜਿਹੀ ਮਿਹਨਤ ਵੱਧ ਕਰਨੀ ਪੈਣੀ ਹੁਣ ਇਹਦੇ ਪਰ। ਇੱਕ ਤਾਂ ਪਾਣੀ ਬਹੁਤ ਆ ਮੋਟਰ ਦਾ ਉਰੇ। ਚਲੋ ਆਪਾਂ ਨੇ ਪੰਜ ਛੇ ਕੁ ਕਿਆਰੇ ਭਰਨੇ ਇਕੱਲੇ ਇਕੱਲੇ ਜੇ, ਉਹਦੇ ਬਾਅਦ ਨਾ ਫਿਰ ਇਕੱਠਾ ਹੀ ਛੱਡ ਦੇਣਾ ਪਾਣੀ ਤਿੰਨ ਚਾਰ ਕਿਆਰਿਆਂ ਨੂੰ, ਆਪੇ ਹੌਲੀ ਹੌਲੀ ਪਈ ਜਾਣਾ, ਨਾਲੇ ਤਾਂ ਉਛਲੂਗੀ ਨਹੀਂ ਖਾਲ। ਇੱਕ ਨਾ ਹੁਣ ਗੈਲ ਦੀ ਗੱਲ ਸਵਾਰੀ ਜਾਂਦੇ ਖਾਲ, ਨੱਕਾ ਲਾਇਆ ਪਿਆ, ਗਾਹਾਂ ਤੇ ਗਾਹਾਂ ਕਿਆਰਿਆਂ ਨੂੰ ਛੱਡੀ ਜਾਣਾ। ਆਹ ਚੀਜ਼ ਕਰ ਗਿਆ ਹੋਵੇ, ਖਾਸੀ ਭੰਨ ਤੋੜ ਜੀ ਕਰਕੇ ਡੋਲ ਦੀ। ਆ ਗਏ ਰਾਤੇ, ਨਹੀਂ ਕਦੇ ਲਖੇ ਵੀ ਨਹੀਂ, ਖਾਲ ਨੂੰ ਵੀ ਲਖੇ ਹੈਗੇ। ਥੋੜ੍ਹੀ ਜਿਹੀ ਗਿੱਲੀ ਹੋਣ ਕਰਕੇ ਨਾ ਖਾਲ ਹੈ ਬਚੇ ਹੀ ਹੈ। ਇਹਨਾਂ ਦਾ ਕੋਈ ਬੜਾ ਸੂਰ ਨਹੀਂ ਤਾਂ ਇੱਧਰ, ਜੇ ਬੜਾ ਹੁੰਦਾ ਉਹਨਾਂ ਫਿਰ ਗਾਹ ਜ਼ਿਆਦਾ ਪਾਉਣਾ ਤਾ। ਔਰ ਹੁਣ ਕਣਕ ਵੀ ਖਾਲ ਦੇ ਵਿੱਚ ਪੂਰੀ ਤਕੜੀ ਹੋ ਗਈ, ਇਹਨੇ ਹੀ ਪਾਣੀ ਨੂੰ ਰੁਕਾਵਟ ਪਾਉਣੀ ਹੈ। ਇਸ ਤਿੰਨ ਕੁ ਚਾਰ ਕੁ ਕਿਆਰੇ ਆਪਾਂ ਨੇ ਖੁੱਲ੍ਹੇ ਹੀ ਛੱਡ ਦੇਣੇ, ਇਹਨਾਂ ਨੂੰ ਭਰਾਂਗੇ ਖੁੱਲ੍ਹੇ ਜੀ। ਚਲੋ ਫਿਰ ਵੀ ਬਚਾਓ ਹੈ, ਬਹੁਤੀ ਛੇੜਖਾਨੀ ਨਹੀਂ ਕਰਕੇ ਗਏ ਹੈਗੇ।
ਕਣਕ ਤਾਂ ਖੜੀ ਆ ਵਧੀਆ, ਇੰਨੀ ਖੜੀ ਆ ਵੀ ਨਾਲੇ ਬੂਟਿਆਂ ਨੂੰ ਲੱਗ ਜੂਗਾ ਪਾਣੀ ਬਹਾਨੇ ਨਾਲ। ਲਓ ਜੀ, 13 ਕੁ ਮਿੰਟ ਪਾਣੀ ਪਿਆ ਕਿਆਰੇ 'ਚ, ਵੀ ਉੱਧਰ ਜਾਣ ਦੀ ਲੋੜ ਨਹੀਂ ਪੈਂਦੀ ਹੈਗੀ। ਹੁਣ ਆਪਾਂ ਨੇ ਇੱਕ ਕਿਆਰੇ ਤੇ 13 ਮਿੰਟ ਪਾਤਾ, ਬਾਕੀਆਂ 'ਚ ਇਹ ਕਿਆਰੇ ਤੇ ਪਤਾ ਲੱਗ ਜਾਣਾ। ਬਸ ਫਿਰ ਇਹਨਾਂ ਨੇ 13-13 ਮਿੰਟੇ ਪਾਣੀ ਛੱਡਣਾ। ਵੀ ਤਕਰੀਬਨ ਚੱਲ ਪਈ ਖਾਲ ਤਾਂ ਸੈੱਟ ਜੀ। ਹਾਂ ਦੇਖੋ, ਇੱਧਰ ਕੱਲ੍ਹ ਪਾਣੀ ਲਾਇਆ, ਯਾਨੀ ਇੰਨਾ ਵੀ ਖੇਤ 'ਚ ਘੁੰਮ ਹੁੰਦਾ ਇੱਧਰ ਨੂੰ। ਫਿਰ ਧਰਤੀ ਬਹੁਤ ਛੇਤੀ ਵੱਤ ਆ ਜਾਂਦੀ ਹੈ। ਬਾਕੀ ਆਪਾਂ ਨੇ ਇੱਕ ਵਾਰ ਚੈੱਕ ਕਰਿਆ ਹੁਣ ਉੱਧਰ, ਜੇ ਵਾਧਾ ਦਿਖਿਆ ਖੰਡ, ਮਿੰਟ ਖੰਡ ਹੋਰ ਪਾ ਦਿਆ ਕਰਾਂਗੇ, ਜੇ ਘੱਟ ਦੀ ਲੋੜ ਪਈ ਤਾਂ ਘੱਟ ਪਾ ਦਾਂਗੇ। ਤਕਰੀਬਨ ਲੋੜ ਪੈਣੀ ਹੈ ਘੱਟ ਦੀ ਉਹ, ਕਿਉਂ ਖੇਤ ਗਿੱਲੇ ਹੀ ਆ, ਬਹੁਤ ਸੁੱਕੇ ਨਹੀਂ ਹੈਗੇ। ਵੈਸੇ ਚੂਹੇ ਨਾਲ ਵਿੱਚ ਹੈਗੀ ਸ਼ਿਕਾਇਤ, ਖੱਡ ਪਹਿਲਾਂ ਪੱਟੀ ਵੀ ਤੀ, ਪਾਣੀ ਬੋਲਣ ਲੱਗ ਗਿਆ ਤਾਂ ਜਾਂ ਖੱਡ 'ਚ ਪਿਆ, ਉਹ ਤੇ ਪਤਾ ਲੱਗ ਗਿਆ ਥੋੜ੍ਹਾ ਜਿਹਾ ਵੀ ਹੈਗਾ ਚੂਹਾ। ਲਓ ਜੀ, ਆ ਗਏ ਇੱਧਰਲੇ ਪਾਸੇ, ਇੱਕ ਵਾਰ ਚੈੱਕ ਕਰ ਲਿਆ, ਫੇਰ ਸਰ ਜਾਣਾ। ਇਹ ਕਿਆਰੇ ਦਾ ਆਪਾਂ ਪਾਣੀ ਵੱਢ ਕੇ ਆਏ ਉੱਧਰ ਤੇ ਵੀ, ਹਲੇ ਤਾਂ ਨਹੀਂ ਆਇਆ, ਹੋ ਗਏ 2-3 ਮਿੰਟ ਹੋ ਗਏ ਵੈਸੇ ਛੱਡੇ ਨੂੰ। ਆਹ ਦੇਖੋ, ਚੂਹੇ ਨੇ ਕਰਿਆ ਵਾ ਨੁਕਸਾਨ, ਉਰੇ ਆ ਨਹੀਂ ਹੋਇਆ ਖੇਤਾਂ ਦੇ ਵਿੱਚ। ਥੋੜ੍ਹਾ ਜਿਹਾ ਬੀਜ ਰਹੇ ਉੱਧਰ ਖੰਡ ਪਰ ਸਾਹਿਬ ਚੱਲਦੇ ਤੇ ਵੀ ਹੈ ਇਹ ਤਾਂ ਮਤਲਬ ਕਿਤੇ ਨਾ ਕਿਤੇ ਖੱਡ। ਚਲੋ, ਹੁਣ ਲੱਗ ਜੂਗਾ ਪਾਣੀ ਦਾ ਕੋਈ ਪਤਾ। ਉਹ ਜੀ ਤਕਰੀਬਨ ਭਰੇ ਜਾਣਾ, ਪਾਣੀ ਪਹੁੰਚ ਗਿਆ ਹੋਰੇ। ਮੋਰੇ ਤਾਂ ਥੋੜ੍ਹੀ ਜਿਹੀ ਜਗ੍ਹਾ ਰਹਿ ਗਈ, ਤਿੰਨ ਕੁ ਗੱਠੇ ਹੋਣੇ, ਸਾਢੇ ਕੁ ਤਿੰਨ ਗੱਠੇ ਭਰ ਜਾਣਾ ਤਕਰੀਬਨ, ਹੌਲੀ ਹੌਲੀ ਖਿਸਕ ਕੇ। ਪਾਣੀ ਚਾਹੀਦਾ ਹੀ ਇੰਨਾ ਕੁ, ਤਕਰੀਬਨ 13 ਕੁ ਮਿੰਟੇ ਪਾਣੀ ਆਪਣਾ ਪੈਣਾ ਖੇਤ 'ਚ, ਕਿਉਂ ਧਰਤੀ ਹੈ ਗਿੱਲੀ ਹੋ ਪਈ ਯਾਰ, ਇੰਨੀ ਸੁੱਕੀ ਨਹੀਂ ਹੈਗੀ।
ਲਓ ਜੀ, ਆ ਗਏ ਤਕਰੀਬਨ ਸਿਰੇ ਹੀ, ਵੀ ਤਿੰਨ ਕੁ ਕਿਆਰੇ ਰਹਿ ਗਏ। ਬਹੁਤ ਵਧੀਆ ਚੱਲਦਾ ਕੰਮ, ਸਿਸਟਮ ਹੈ। ਜ਼ਿਆਦਾ ਖਾਲ ਦਾ ਲੱਗਦਾ ਜਿੱਕਣਾ ਸੂਰ ਨਾਲ ਪੱਟੀ ਵੀ ਆਪਾਂ ਨੇ ਸੈੱਟ ਜੀ ਕਰਤੀ ਪਹਿਲਾਂ, ਉਹਦੇ ਕਰਕੇ ਹੋ ਗਿਆ ਕੰਮ ਲੋਟ। ਵੀ ਬਾਕੀ 12 ਮਿੰਟ ਪਾਣੀ ਪੂਰਾ, ਬਹੁਤ ਸਹੀ ਕਿਆਰੇ ਭਰਦੇ ਆ। ਉਹ ਵੀ ਸੌਂਕਾ ਮਿੰਟ ਖੰਡ ਘੱਟ ਪਾ ਲਈਆਂ ਤਾਂ ਵੀ ਖਿਸਕ ਕੇ ਪਾਣੀ ਸਿਰੇ ਲੱਗ ਜੂਗਾ। ਬਾਕੀ ਮੌਸਮ ਜਮਾਂ ਹੀ ਗੁੰਮ ਸੁੰਮ ਜਿਹਾ ਹੋਇਆ ਵਾ। ਵਿੱਚ ਨੂੰ ਕਦੇ ਕਦੇ ਬੁੱਲਾ ਜਿਹਾ ਆਉਂਦਾ, ਉਹ ਬੁੱਲਾ ਦੱਖਣ ਦਾ ਆਉਂਦਾ ਇੱਧਰ ਤੇ। ਵੀ ਨੈੱਟ ਦੱਸਦਾ ਨਹੀਂ ਹੈਗਾ, ਟੈਲੀਵਿਜ਼ਨ ਵਾਲੇ ਜ਼ਰੂਰ ਦੱਸੀ ਜਾਂਦੇ ਆ ਵੀ ਮੀਂਹ ਦੱਸਿਆ ਵਾ, ਮੀਂਹ ਦੱਸਿਆ ਵਾ, ਬਾਕੀ ਦੇਖੀ ਜਾਂਦੀ ਹੈ ਕਿਵੇਂ ਬਣਦਾ ਜੀ। ਹੁਣ ਤੱਕ ਖਾਲ ਵੀ ਸੈੱਟ ਆਪਣੀ, ਵੀ ਕੋਈ ਕਿਤੇ ਨਹੀਂ ਉਛਲੀ ਬਹੁਤੀ। ਜਿਹੜੇ ਹੁਣ ਗਾਹਾਂ ਤਿੰਨ ਕੁ ਕਿਆਰਿਆਂ ਨੂੰ ਆਪਾਂ ਨੇ ਛੱਡਣਾ ਹੈ, ਉਹਨਾਂ ਵਿੱਚ ਥੋੜ੍ਹਾ ਜ਼ੋਰ ਪੈਣਾ। ਚਲੋ ਉਹਨਾਂ ਤਿੰਨਾਂ ਨੂੰ ਆਪਾਂ ਨੇ ਇਕੱਠੇ ਛੱਡ ਦੇਣਾ। ਵੀ ਮੈਂ ਕਹਿੰਦਾ 2 ਘੰਟੇ ਦਾ ਹੀ ਕੰਮ ਹੈ ਸਾਰਾ, ਜਿਹਾ ਭਰ ਜਾਣਾ ਪਾਣੀ ਨੇ, ਬਹੁਤਾ ਟਾਈਮ ਲੱਗਣਾ ਹੈਗਾ। ਵੀ ਇੰਨਾ ਹਲੇ ਸੁੱਕਾ ਵੀ ਨਹੀਂ ਖੇਤ ਹੈਗਾ ਬਹੁਤ। ਇੱਕ ਵੀਡੀਓ ਆਪਾਂ ਨੇ ਦੇਖੀ ਤੀ ਵੀਰ ਦੀ, ਉਹ ਕਹਿੰਦਾ ਵੀ ਜੇ ਪਾਣੀ ਨਹੀਂ ਲਾਉਂਦੇ ਹੈਗੇ ਤਾਂ ਝਾੜ ਕਣਕ ਦਾ ਵਧੂਗਾ, ਪਾਣੀ ਲਾ ਕੇ ਝਾੜ ਘਟ ਸਕਦਾ। ਉਹ ਜਿਹੜੇ ਸਾਫ਼ ਖੇਤ ਹੈ, ਬੂਟਿਆਂ ਵਾਲੇ ਨੂੰ ਆਪਾਂ ਨੂੰ ਹੁਣ ਲਾਉਣਾ ਹੀ ਪੈਣਾ ਜ਼ਰੂਰ। ਵੀ ਉੱਥੇ ਵਾਲੇ ਖੇਤ ਨੂੰ ਹਲੇ ਆਪਾਂ ਨੇ ਛੇੜਨਾ ਹੀ ਨਹੀਂ ਹੈਗਾ, ਗਿੱਲਾ ਹੀ ਆ ਖੇਤ। ਵੀ ਇੱਕਣ ਕਿਉਂ ਤਜਰਬੇ ਕਰੇ ਬੰਦੇ ਅਸੀਂ ਥੋੜ੍ਹਾ ਜਿਹਾ ਚੱਕੀ ਜਾਂਦੇ ਵੀ ਪਾਣੀ ਐਂ ਕਰਕੇ ਜ਼ਰੂਰ ਚਾਹੀਦਾ, ਜੇ ਸੁੱਕਾ ਹੋਵੇ ਜ਼ਿਆਦਾ ਫੇਰ ਤਾਂ ਹੈ, ਪਰ ਖੇਤ ਗਿੱਲਾ ਆਪਾਂ ਨਾਲ ਤੁਹਾਨੂੰ ਬੂਟਿਆਂ ਵਾਲਾ ਵੀ ਦਿਖਾਇਆ, ਗਿੱਲਾ ਹੀ ਪਿਆ ਹਲੇ। ਵੀ ਉਹ ਖੇਤ ਨੂੰ ਹਲੇ ਆਪਾਂ ਨੇ ਲਾਉਣਾ ਹੀ ਨਹੀਂ ਹੈਗਾ। ਇਹਨੂੰ ਹੁਣ ਬੂਟਿਆਂ ਕਰਕੇ ਲਾਤਾ, ਕਿਉਂ ਬੂਟਿਆਂ ਨੇ ਵੀ ਫਿਰ ਆਹ 5-7 ਦਿਨਾਂ ਵਿੱਚ ਪੱਤੇ ਕੱਢਣ ਲੱਗ ਜਾਣਾ ਉੱਪਰ ਦੇ ਜੀ। ਬਾਤ ਆ ਰਹੀ ਹੈ, ਕਈ ਤਾਂ ਛੱਟੀਆਂ ਵਿੱਚ ਲੱਗ ਗਈਆਂ ਫੁੱਟਣ, ਨਹੀਂ 10 ਦਿਨ ਤੱਕ ਤਾਂ ਫੁੱਟਣ ਲੱਗ ਜਾਣਾ ਤੇ ਨਾਲੇ ਪਾਣੀ ਕੰਮ ਕਰ ਜੂਗਾ ਵਧੀਆ। ਨਾਲੇ ਦੇਖਦੇ ਆ ਫਿਰ ਕਿਵੇਂ ਚੱਲਦਾ ਪ੍ਰੋਗਰਾਮ। ਲਓ ਜੀ, ਲਾਸਟ ਕਿਆਰੇ ਨੂੰ ਦਿੱਤਾ ਛੱਡ ਆਪਾਂ ਨੇ, ਸਾਰਿਆਂ ਦੇ ਮੁੱਢਲੇ ਕਿਆਰੇ ਨੂੰ, ਕਿਉਂ ਇਹ ਦੋ ਕੁ ਕਿਆਰੇ ਖੁਰਚ ਕੇ ਆਪਾਂ ਨੇ ਤੀਏ ਤੇ ਸ਼ੁਰੂ ਕਰਤਾ ਕੰਮ, ਵੀ ਭਰ ਕੇ ਤਕਰੀਬਨ ਸਿਰੇ ਤੱਕ। 11 ਵੱਜ ਕੇ 40 ਮਿੰਟ ਪਰ ਛੱਡੀ ਤੀ ਮੋਟਰ ਆਪਾਂ ਨੇ। ਹੁਣ 1 ਵੱਜ ਕੇ 28 ਮਿੰਟ ਤਕਰੀਬਨ ਹੋ ਗਏ, ਉਹੀ 12 ਕੁ ਮਿੰਟ ਕਿਆਰੇ ਵਿੱਚ ਪਾਣੀ ਪੈਣਾ, 1:40 ਪਰ ਆਪਣਾ ਬੰਦ ਹੋ ਜਾਣੀ। ਉਹੀ 2 ਘੰਟੇ ਦਾ ਟਾਈਮ ਲੱਗਿਆ ਆਪਣਾ, ਵੀ ਖੇਤ ਗਿੱਲੇ ਕਰਕੇ ਬਹੁਤ ਛੇਤੀ ਭਰਿਆ ਪਾਣੀ। ਬਾਕੀ ਹੁਣ ਇਹਨਾਂ ਦਿਨਾਂ ਵਿੱਚ ਪਾਣੀ ਵੀ ਪੂਰੇ ਮੋਟਰਾਂ ਤੇ, ਕਿਉਂ ਵੋਲਟ ਪੂਰੀ ਹੈ, ਉਹਦੇ ਕਰਕੇ ਪਾਣੀ ਫੁੱਲ ਆ ਰਿਹਾ। ਵੀ ਚਲੋ ਇਹਨੂੰ ਹੋ ਗਏ 2-3 ਕੁ ਮਿੰਟ ਛੱਡੇ ਨੂੰ, ਬਸ 10 ਕੁ ਮਿੰਟ ਤੱਕ ਆਪਾਂ ਨੇ ਵੀ ਬੰਦ ਕਰ ਦੇਣਾ। ਉਹ ਦੇਖਦੇ ਫਿਰ ਦੋ ਕਿਆਰੇ ਉੱਧਰ ਰਹਿੰਦੇ ਜਿਹੜੇ ਛੋਟੇ ਛੋਟੇ, ਉਹ ਬੂਟਿਆਂ ਵਾਲੇ, ਉਹਨਾਂ ਨੂੰ ਆਪਾਂ ਲਾ ਜਾਣਾ ਜੇ ਲਾਈਟ ਰਹਿ ਗਈ। ਲਾਈਟ ਦਾ ਟਾਈਮ ਦਾ ਨਹੀਂ ਪਤਾ ਵੀ ਅੱਜ ਸਾਝਰੀ ਆਈ ਵੀ ਤੀ, ਵੀ ਹੁਣ ਇਹ ਨਹੀਂ ਪਤਾ ਵੀ ਕੈ ਵਜੇ ਤੱਕ ਰਹਿਣੀ, ਸਾਰੀ ਦਿਹਾੜੀ ਰਹਿਣੀ ਹੈ, ਇਹ ਥੋੜ੍ਹੀ ਜਿਹੀ ਗੌਰ ਨਹੀਂ ਹੋਈ ਹੈਗੀ। ਬਾਕੀ ਉੱਥੇ ਆਪਾਂ ਦੇਖ ਕੇ ਲਾਵਾਂਗੇ ਜੀ। ਹਵਾ ਵੈਸੇ ਚੱਲਦੀ ਹੈ ਥੋੜ੍ਹੀ ਥੋੜ੍ਹੀ, ਬਾਕੀ ਦੇਖਦੇ ਕਿਆ ਬਣਦਾ। ਵੀ ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।